ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ। ਅੱਜ ਮੌਜੂਦ ਹਾਂ ਜੀ ਪਿੰਡ ਤੋਏ ਮਾਖੋਵਾਲ ਤੇ ਮਾਖੋਵਾਲ ਪੱਤੀ, ਤਹਿਸੀਲ ਦਸੂਹਾ ਤੇ ਜ਼ਿਲ੍ਹਾ ਹੁਸ਼ਿਆਰਪੁਰ। ਕੋਲੋਂ ਗੁਜ਼ਰਦੀਆਂ ਹੋਈਆਂ ਬੜੀਆਂ ਰਮਣੀਕ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਕੰਢੀ ਦਾ ਇਲਾਕਾ। ਤੇ ਵੰਡ ਤੋਂ ਪਹਿਲਾਂ ਇਹ ਡੋਗਰ ਮੁਸਲਮਾਨਾਂ ਦਾ ਪਿੰਡ ਹੋਇਆ ਕਰਦਾ ਸੀ ਤੇ ਪੁਰਾਣੀਆਂ ਨਿਸ਼ਾਨੀਆਂ ਵਿੱਚੋਂ ਅੱਜ ਇਸ ਪਿੰਡ 'ਚ ਇੱਕੋ ਇੱਕ ਨਿਸ਼ਾਨੀ ਮੌਜੂਦ ਹੈ ਜੀ, ਪੁਰਾਣੀ ਮਸਜਿਦ। ਕਰੋ ਦਰਸ਼ਨ ਜੀ ਪੁਰਾਣੀ ਮਸਜਿਦ ਦੇ, ਜਦੋਂ ਇੱਥੇ ਡੋਗਰ ਮੁਸਲਮਾਨਾਂ ਦੀਆਂ ਰੌਣਕਾਂ ਸਨ ਤੇ ਉਹਨਾਂ ਦਾ ਦਬਦਬਾ ਸੀ। ਤੇ ਪੁਰਾਣੀ ਮਸਜਿਦ ਅੱਜ ਵੀ ਖੜ੍ਹੀ ਹੈ ਬੜੀ ਖਸਤਾ ਹਾਲਤ ਵਿੱਚ ਤੇ ਉਜੜੀ ਹੋਈ ਸ਼ਕਲ ਵਿੱਚ, ਢਹਿੰਦੀ ਢਹਿੰਦੀ ਪੈ ਰਹੀ ਹੈ ਤੇ ਦਰਖਤਾਂ ਨੇ ਇਹਨੂੰ ਘੇਰ ਲਿਆ ਹੈ, ਜੜ੍ਹਾਂ ਇਹਦੇ ਵਿੱਚ ਦੀਵਾਰਾਂ ਵਿੱਚ ਧੱਸ ਗਈਆਂ ਹਨ, ਜਿਸ ਕਰਕੇ ਵੱਡਾ ਨੁਕਸਾਨ ਹੋਇਆ। ਤੇ ਹਿੰਦੂ ਬਰਾਦਰੀ ਨੇ ਇਸੇ ਕੰਪਲੈਕਸ ਵਿੱਚ ਭਾਵੇਂ ਵੱਖਰਾ ਮੰਦਰ ਬਣਾ ਲਿਆ ਹੈ, ਲੇਕਿਨ ਇਸ ਪੁਰਾਣੀ ਵਿਰਾਸਤ ਨੂੰ ਨਹੀਂ ਛੇੜਿਆ। ਇਸ ਦੀ ਇੱਕ ਇੱਟ ਵੀ ਕਿਸੇ ਨੇ ਨਹੀਂ ਹਿਲਾਈ, ਉਂਝ ਦੀ ਉਂਝ ਹੀ ਇੱਟਾਂ ਥੱਲੇ ਆ ਪਈਆਂ ਹਨ। ਤੇ ਪੁਰਾਣੀ ਚਿੱਤਰਕਾਰੀ ਇਹ ਦੇਖੋ ਜੀ, ਫੁੱਲ ਬੂਟੇ ਅੱਜ ਵੀ ਭਾਵੇਂ ਫਿੱਕੇ ਪੈ ਗਏ, ਮੱਧਮ ਪੈ ਗਏ ਨੇ, ਲੇਕਿਨ ਉਹਨਾਂ ਦਾ ਰੰਗ ਅੱਜ ਵੀ ਉਗੜ ਰਿਹਾ ਹੈ। ਆਹ ਵੇਖੋ ਜੀ, ਕਿਆ ਸ਼ਾਨ ਸੀ ਇਸ ਮਸਜਿਦ ਦੀ। ਦੱਸਦੇ ਸਨ ਕਿ ਬਹੁਤ ਹੀ ਖੂਬਸੂਰਤ ਇਹ ਮਸਜਿਦ ਸੀ ਇਸ ਇਲਾਕੇ ਦੀ ਤੇ ਅੱਜ ਬਿਲਕੁਲ ਉੱਜੜ ਗਈ ਹੈ। ਔਰ ਇੱਕ ਮੀਨਾਰ ਸੀ ਜਿਹੜੀ ਬਚੀ ਹੋਈ ਇਸ ਪਾਸੇ, ਉਹ ਵੀ ਇਸ ਵਾਰ ਭਾਰੀ ਬਾਰਿਸ਼ਾਂ ਨਾਲ ਡਿੱਗ ਪਈ ਹੈ। ਇਹ ਦੇਖੋ, ਮੀਨਾਰ ਡਿੱਗਿਆ ਨਜ਼ਰ ਆ ਰਿਹਾ ਹੈ ਤੇ ਉਹਦੇ ਉੱਤੇ ਵੀ ਹਲਕੇ ਰੰਗ ਦੀ ਚਿੱਤਰਕਾਰੀ, ਇਹ ਨੀਲੇ ਚਿੱਤਰਕਾਰੀ ਨਜ਼ਰ ਆ ਰਹੀ ਹੈ। ਬਹੁਤ ਸਾਲ ਇਹ ਮੀਨਾਰ ਉੱਤੇ ਵੇਖਿਆ ਗਿਆ, ਲੇਕਿਨ ਇਸ ਵਾਰ ਡਿੱਗ ਪਿਆ ਹੈ। ਪਿੰਡ ਦੀ ਉਜੜੀ ਮਸਜਿਦ, ਪੁਰਾਣੀ ਨਿਸ਼ਾਨੀ ਪਿੰਡ ਦੀ ਵੰਡ ਸੰਤਾਲੀ ਤੋਂ ਪਹਿਲਾਂ ਦੀ, ਬਸ ਇਹੋ ਹੀ ਅੱਜ ਕੱਲ੍ਹ ਮੌਜੂਦ ਹੈ ਪਿੰਡ ਤੋਏ ਮਾਖੋਵਾਲ 'ਚ। ਤੇ ਜੁੜਵਾਂ ਪਿੰਡ ਹਨ, ਤੋਏ ਅਲੱਗ ਹੈ ਤੇ ਮਾਖੋਵਾਲ ਅਲੱਗ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ, ਤੁਸੀਂ ਸੁਣਾਓ?
ਤੇ ਪਿੱਛੋਂ ਕਿਹੜੇ ਪਿੰਡੋਂ ਆਏ, ਉੱਠ ਕੇ ਆਏ ਹੋ?
ਪਾਕਿਸਤਾਨ ਚੋਂ, ਸੌ ਸੈਨ,
ਸਾਓ ਸੈਨ, ਜ਼ਿਲ੍ਹਾ ਸਿਆਲਕੋਟ।
ਜ਼ਿਲ੍ਹਾ ਸਿਆਲਕੋਟ।
ਤੁਹਾਡਾ ਜਨਮ ਇੱਧਰ ਹੀ ਹੋਇਆ?
ਜਨਮ ਇੱਧਰ ਹੀ, ਸਾਡੇ ਬਾਪ ਦਾ ਸ਼ਾਦੀ ਵੀ ਇੱਧਰ ਹੀ ਆਣ ਕੇ ਹੋਈ ਹੈ।
ਠੀਕ ਹੈ। ਜਦੋਂ ਤੁਸੀਂ ਹੋਸ਼ ਸੰਭਾਲੀ ਤੇ ਜਿਹੜੀ ਮਸਜਿਦ ਹੈ ਪੁਰਾਣੀ, ਇਹ ਕਿਹੋ ਜਿਹੀ ਸੀ?
ਇਹ ਬਿਲਕੁਲ ਓਕੇ ਹੀ, ਐਨ ਵਧੀਆ, ਕਿਸੇ ਇਸ ਇਲਾਕੇ 'ਚ ਕੋਈ ਇਹਦੇ ਨਾਲ ਦੀ ਮਸੀਤ ਨਹੀਂ ਸੀ।
ਮਜ਼ਬੂਤ ਸੀ?
ਬਹੁਤ ਮਜ਼ਬੂਤ ਸੀ।
ਅੱਛਾ ਜੀ। ਇਹ ਹੁਣ ਇੰਨੀ ਅ, ਖਸਤਾ ਹਾਲਤ ਕਿਉਂ ਹੋ ਗਈ ਇਹਦੀ?
ਇਹਦੀ ਸਾਂਭ ਸੰਭਾਲ ਨਹੀਂ ਹੋਈ।
ਠੀਕ ਹੈ।
ਪਿੱਪਲ ਨੂੰ ਨਹੀਂ ਕਿਸੇ ਨੇ ਵੱਢਿਆ ਵੁੱਢਿਆ ਪਹਿਲਾਂ ਛੋਟੇ ਨੂੰ।
ਅੱਛਾ, ਜਿਹੜੇ ਪਿੱਪਲ ਉੱਗੇ ਨੇ ਵਿੱਚ ਆ, ਹੈ ਨਾ?
ਹਾਂਜੀ ਹਾਂਜੀ, ਵੇਖੋ ਕੱਲੀ ਕੱਲੀ ਇੱਟ ਦੇ ਵਿੱਚ ਜੜ ਘੁੰਮ ਗਈ ਹੈ।
ਹੂੰ।
ਆ ਕੋਈ ਵੀਹਾਂ ਪੱਚੀਆਂ ਸਾਲਾਂ ਤੋਂ ਗੁੰਮਟ ਅਸੀਂ ਕਹਿੰਦੇ ਹਾਂ ਡਿੱਗ ਪਿਆ ਡਿੱਗ ਪਿਆ, ਤੇ ਹੁਣ ਡਿੱਗਿਆ।
ਹਾਂਜੀ। ਹੁਣ ਡਿੱਗਿਆ ਜਾ ਕੇ ਹੈ।
ਮੈਂ ਕਿਹਾ ਤੀਹ ਤੀਹ ਪੈਂਤੀ ਸਾਲ ਤੋਂ ਹੀ ਆਂਦੇ ਅੱਜ ਵੀ ਡਿੱਗ ਪਿਆ, ਕੱਲ੍ਹ ਵੀ ਡਿੱਗ ਪਿਆ, ਹੁਣ ਡਿੱਗਿਆ।
ਅੱਛਾ ਜੀ। ਨਹੀਂ ਸੀ ਡਿੱਗਿਆ ਤੇ ਉਹਦੇ ਉੱਤੇ ਰੰਗ ਅੱਜ ਵੀ ਉਹ ਨੀਲਾ ਲੱਗਿਆ ਪ੍ਰਿੰਟ।
ਨਹੀਂ ਡਿੱਗਿਆ। ਮੈਂ ਕਿਹਾ ਵੇਖੋ ਪੁਰਾਣੇ ਰੰਗ ਕਿਤੇ ਹੁਣ ਅੰਦਰ ਵੜਿਆ ਨਹੀਂ ਜਾਂਦਾ, ਅੰਦਰ ਤੇ ਜੰਗਲ ਹੋ ਗਿਆ। ਕਿਤੇ ਪੁਰਾਣੇ ਰੰਗ ਦੇ ਅੰਦਰ ਵੇਖੋ, ਤੁਸੀਂ ਕਹਿਣਾ ਅਜੇ ਕੱਲ੍ਹ ਹੋਏ ਨੇ।
ਹਾਂਜੀ। ਅੱਛਾ ਜੀ।
ਹਾਂਜੀ, ਛੇੜਿਆ ਨਹੀਂ,
ਤੇ ਇਹਨੂੰ ਕਿਸੇ ਨੇ ਛੇੜਿਆ ਨਹੀਂ, ਜਿਵੇਂ ਛੱਡ ਕੇ ਗਏ ਸਨ ਮੁਸਲਮਾਨ, ਉਂਝ ਦੀ ਉਂਝ ਹੀ ਰੱਖੀ।
ਉਂਝ ਦੀ ਉਂਝ।
ਤੇ ਇਹ ਮੰਦਿਰ ਬਾਅਦ ਚ ਬਣਾਇਆ ਬਾਹਰ?
ਆ ਬਾਅਦ 'ਚ।
ਠੀਕ ਹੈ।
ਹਾਂਜੀ,
ਤੇ ਇਹ ਸਾਰੀ ਇਹ ਵਕਫ ਬੋਰਡ ਦੀ ਜਗ੍ਹਾ?
ਵਾਕਰ ਰੋਡ ਦੀ।
ਠੀਕ ਹੈ।
ਹਾਂਜੀ
ਅੱਛਾ, ਸੋਹਣੀ ਮਸਜਿਦ ਸੀ, ਪੱਕੀ ਸੀ, ਹੈਂ?
ਹਾਂਜੀ ਹਾਂਜੀ, ਬਹੁਤ ਵਧੀਆ ਸੀ।
ਠੀਕ ਹੈ।
ਇੱਥੇ ਆ ਚਾਰ ਦੀਵਾਰੀ ਦੇ ਉੱਤੇ ਇੱਥੇ ਇੱਕ ਨਾ ਕੋਨੇ ਤੇ ਸੀ ਘਰ, ਮਤਲਬ ਜਿੱਦਾਂ ਉੱਤੇ ਚੜ੍ਹ ਕੇ ਬਾਂਗਾਂ ਦਿੰਦੇ ਸੀ, ਉਹ ਬਣਿਆ ਸੀ ਸਾਰਾ ਉੱਤੇ ਉੱਚਾ ਜਾ ਕੇ।
ਹਾਂਜੀ। ਅੱਛਾ ਅੱਛਾ। ਉਹ ਥੜਾ ਬਣਿਆ ਸੀ। ਅੱਛਾ ਜੀ। ਇੱਥੇ ਖੂਹ ਵੀ ਹੋਏਗਾ ਫਿਰ?
ਖੂਹ ਉਹ ਪਰਲੇ ਪਾਸੇ ਸੀ ਕੋਨੇ ਤੇ।
ਕਿੱਥੇ? ਅੱਛਾ, ਇੱਧਰ।
ਹੂੰ,
ਅੱਛਾ, ਇੱਥੇ ਕੋਨੇ ਤੇ।
ਉਹ ਪਰਲੇ ਕੋਨੇ।
ਅੱਛਾ, ਇੱਥੇ ਖੂਹ ਹੁੰਦਾ ਸੀ।
ਹੂੰ,
ਤੇ ਇੱਥੇ ਫਿਰ ਉਹ ਟੂਟੀਆਂ ਵੀ ਲੱਗੀਆਂ ਹੋਣੀਆਂ ਨੇ।
ਹਾਂ, ਟੂਟੀਆਂ ਇੱਥੇ ਆ ਇਹ ਦੁਆਰ ਇਹਨਾਂ ਨੇ ਹੁਣ ਮੁੜ ਕੇ ਭੰਨੀ ਹੈ ਨਾ, ਇਹਦੇ ਵਿੱਚ ਟੂਟੀਆਂ ਹੁਣ ਸਾਰੇ।
ਹੂੰ ਹੂੰ। ਅੱਛਾ ਜੀ।
ਹਾਂਜੀ
ਅੱਛਾ ਅੱਛਾ, ਸਾਰੇ ਟੂਟੀਆਂ ਸਨ ਇੱਥੇ ਵੁਜ਼ੂ ਕਰਨ ਵਾਸਤੇ, ਹੈਂ?
ਹਾਂਜੀ ਹਾਂਜੀ
ਹੂੰ, ਠੀਕ ਹੈ। ਇਹ ਜਾਣੀ ਕਿ ਪਿੱਪਲ ਉੱਗੇ ਨੇ, ਪਿੱਪਲਾਂ ਨੇ ਨੁਕਸਾਨ ਕੀਤਾ ਇਹਨੂੰ।
ਹਾਂਜੀ, ਪਿੱਪਲਾਂ ਸਾਂਭ ਸੰਭਾਲ ਨਹੀਂ ਹੋਈ।
ਸਲੂਟ ਆ ਜੀ ਪਿੰਡ ਵਾਲਿਆਂ ਨੂੰ ਜਿਨ੍ਹਾਂ ਨੇ ਵਿਰਾਸਤ ਪਿੰਡ ਦੀ ਉਂਝ ਦੀ ਉਂਝ ਸੰਭਾਲ ਕੇ ਰੱਖੇ, ਭਾਵੇਂ ਆਪਣੇ ਆਪ ਢਹਿ ਗਈ ਹੈ, ਲੇਕਿਨ ਇਹਨੂੰ ਛੇੜਿਆ ਨਹੀਂ।
ਹਾਂਜੀ ਹਾਂਜੀ, ਛੇੜਿਆ।
ਤੇ ਸੌ ਸਹਿਣ ਦੇ ਹੋਰ ਕਿੱਥੇ ਕਿੱਥੇ ਬੈਠੇ ਨੇ?
ਇਹ ਕੁਛ ਤੇ ਨੇ ਬਟਾਲਿਓਂ ਪਰੇ ਬਾਰਡਰ ਤੇ ਪਿੰਡ ਹੈਗਾ, ਕਿਆ ਮੈਨੂੰ ਭੁੱਲ ਗਿਆ, ਚੱਠੇ, ਸੀਧੇ ਚੱਠੇ ਚੱਠੇ।
ਅੱਛਾ, ਚੱਠੇ ਬੈਠੇ ਨੇ। ਤੇ ਇੱਥੇ ਕਿੰਨੇ ਘਰ ਆਏ ਸਨ?
ਇੱਥੇ ਅਸੀਂ ਉਸਲੇ ਤੇ ਛੇ ਸੱਤ ਘਰ ਹਾਂ, ਤਾਂ ਹੁਣ ਤੇ ਦਸ ਬਾਰਾਂ ਬਣ ਗਏ ਤੇ ਕੁਛ ਇੱਥੋਂ ਉੱਠ ਕੇ ਚੱਲ ਗਏ ਨੇ ਜ਼ਮੀਨ ਵੇਚ ਕੇ।
ਅੱਛਾ ਅੱਛਾ।
ਹਾਂਜੀ।
ਤੇ ਜਿਹੜੇ ਤੁਹਾਡੇ ਪਿਤਾ ਜੀ ਕੀ ਨਾਂ ਸੀ?
ਅਰਜਨ ਸਿੰਘ।
ਅਰਜਨ ਸਿੰਘ। ਤੇ ਦਾਦਾ ਜੀ ਦਾ?
ਹਾਂਜੀ ਹਾਂਜੀ। ਫਕੀਰ ਸਿੰਘ।
ਫਕੀਰ ਸਿੰਘ।
ਹਾਂਜੀ।
ਠੀਕ ਹੈ। ਹੋਰ ਕਿਹੜੇ ਕਿਹੜੇ ਸਰਦਾਰ ਇੱਥੇ ਸਾਹੋ ਹੁਸੈਨ ਦੇ ਉੱਠ ਕੇ ਆਏ ਨੇ?
ਇਹ ਨੇ ਪਰੇ ਸਾਡੇ ਚਾਚੇ ਭਾਪੇ ਹੁਣਾਂ ਦੇ ਚਾਚੇ ਦੇ ਮੁੰਡੇ ਨੇ ਮੱਖਣ ਸਿੰਘ, ਸੁਲੱਖਣ ਸਿੰਘ।
ਅੱਛਾ, ਨਹੀਂ ਪੁਰਾਣੇ ਬੁੱਢੇ ਜਿਹੜੇ ਉਦੋਂ ਇਹਨਾਂ ਦੇ
ਪੁਰਾਣੇ ਪੁਰਾਣੇ ਬੁੱਢੇ ਇਹਨਾਂ ਦੇ ਹਨ ਦੇਸਾ ਸਿੰਘ, ਮਿਲਖਾ ਸਿੰਘ, ਜਗੀਰ ਸਿੰਘ।
ਕੀ ਨਾਂ ਸੀ ਉਹਨਾਂ ਦੇ?
ਸਾਡੇ ਦਾਦੇ ਜਿਹੜੇ ਹਨ ਇਹ ਚਾਰ ਭਰਾ ਹਨ।
ਅੱਛਾ ਅੱਛਾ। ਇਹ ਸਾਰੇ ਇੱਥੇ ਆਏ ਪਿੰਡ।
ਇੱਥੇ ਆਏ
ਇਹ ਕੀ ਪਿੰਡ ਦਾ ਨਾਂ?
ਮ ਤੋਏ ਮਾਖੋਵਾਲ।
ਇਹ ਦੋਵੇਂ ਜਣ ਇਕੱਠੇ ਨੇ, ਜੁੜਵਾਂ ਪਿੰਡ ਨੇ,
ਹਾਂਜੀ, ਇਹ ਹਾਂ, ਮਤਲਬ ਜੁੜਵਾ ਨਹੀਂ, ਇਹ ਪੱਤੀ ਇਕੱਠੀ ਹੈ ਜ਼ਮੀਨ ਜਿਹੜੀ ਹੈ ਨਾ ਤੋਏ ਮਾਖੋਵਾਲ ਦੀ ਇਕੱਠੀ ਪੱਤੀ।
ਇਕੱਠੀ ਹੈ। ਇੱਕੋ ਸਰਪੰਚ ਹੈ ਦੋਵਾਂ ਦਾ?
ਨਹੀਂ, ਹੁਣ ਪੰਚਾਇਤਾਂ ਅਲੱਗ ਹੋ ਗਈਆਂ ਥੋੜ੍ਹੇ ਚਿਰ ਤੋਂ, ਪਹਿਲਾਂ ਇੱਕੋ ਹੀ ਹੁੰਦਾ ਸੀ।
ਠੀਕ ਹੈ।
ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਮਿਹਰਬਾਨੀ ਜੀ।
ਲਓ ਜੀ, ਅੰਦਰ ਤੋਂ ਵੇਖੋ, ਬਹੁਤ ਹੀ ਖਸਤਾ ਹਾਲਤ ਤੇ ਅੱਜ ਵੀ ਰੰਗਦਾਰ ਪਿੱਲਰ ਬੜੇ ਮਜ਼ਬੂਤ ਖੜ੍ਹੇ ਵਿਖਾਈ ਦੇ ਰਹੇ ਹਨ, ਲੇਕਿਨ ਉੱਪਰੋਂ ਛੱਤ ਔਰ ਉੱਪਰਲੀਆਂ ਦੀਵਾਰਾਂ ਡਿੱਗ ਪਈਆਂ ਹਨ। ਜੜ੍ਹਾਂ ਅੰਦਰ ਤੱਕ ਹਰ ਦੀਵਾਰ ਵਿੱਚ ਧੱਸ ਗਈਆਂ ਹਨ ਤੇ ਮਹਿਰਾਬ ਇੱਥੇ ਹੁੰਦੀ ਸੀ ਸਾਹਮਣੇ ਇਹ ਮਹਿਰਾਬ।
ਇਹ ਖੁੱਲ੍ਹਾ ਹੁੰਦਾ ਸੀ ਨਾ।
ਅੱਛਾ ਜੀ, ਇਹ ਸਾਰਾ ਖੁੱਲ੍ਹਾ ਹੀ ਸੀ ਇੱਥੇ?
ਆਹ ਜਿਹੜੇ ਆਹ ਜਿਹੜੇ ਸਾਡੇ ਘਰ ਨੇ, ਹਵੇਲੀਆਂ ਨੇ, ਇਹ ਖੁੱਲ੍ਹੇ ਇਹ ਖੁੱਲ੍ਹੇ ਹੁੰਦੇ ਸੀ ਉਦੋਂ, ਤੋੜ ਹੀ ਪਏ ਹੁੰਦੇ।
ਹੂੰ ਇਹ ਇਹ ਸਾਰੇ ਖੁੱਲ੍ਹਾ ਤੋੜ ਹੀ ਪਏ, ਘਰ ਪਰੇ ਸੀ ਜਲਾਲ ਚੱਕ ਦੇ।
ਘਰ ਪਰਲੇ ਦਸ ਸਾਡਾ।
ਅੱਛਾ,
ਹੁਣ ਤਾਂ ਮੈਂ ਉਹ ਲਹਿੰਦੇ ਪਾਸੇ ਚੱਲ ਗਿਆ, ਉੱਧਰ ਬਣਾ ਲਿਆ ਜਾ ਕੇ।
ਹਾਂਜੀ,
ਇੱਥੇ ਫਿਰ ਜਗ੍ਹਾ ਤੰਗ ਸੀ, ਦੋ ਮੁੰਡਿਆਂ ਦੇ ਬਣਦੇ ਨਹੀਂ ਸੀ।
ਅੱਛਾ ਜੀ, ਹਾਂ ਹਾਂ ਠੀਕ ਹੈ ਜੀ। ਇਹ ਹੈ ਜੀ ਬੈਕ ਸਾਈਡ ਤੋਂ ਤੇ ਬੈਕ ਸਾਈਡ ਮਹਿਰਾਬ, ਮਹਿਰਾਬ ਬਿਲਕੁਲ ਸੁਰੱਖਿਅਤ। ਮਹਿਰਾਬ 'ਚ ਵੀ ਦੇਖੋ ਫੁੱਲ ਬੂਟੇ ਬਣੇ ਹੋਏ ਅੱਜ ਵੀ ਨੀਲੇ ਰੰਗ ਦੇ।